ਤਾਂ ਇਸ ਵਾਰ ਸ਼ਹੀਦੀ ਦਿਹਾੜਿਆਂ ਉੱਤੇ ਫਿਟ ਲਾਈਫ ਹਰਬਲਸ ਦੇ ਵੱਲੋਂ ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈ, ਆਯੁਰਵੈਦਿਕ ਕੈਂਪ, ਉਸ ਬਾਰੇ ਜਾਣਕਾਰੀ ਦਿਓ।
ਹਾਂਜੀ ਸਰ, ਜੋ ਕਿ ਸਾਡੇ ਵੱਲੋਂ ਪਹਿਲਾਂ ਵੀ ਸ਼ਹੀਦੀ ਦਿਹਾੜਿਆਂ ਦੇ ਉੱਤੇ ਕੈਂਪ ਲਗਾਏ ਜਾਂਦੇ ਨੇ, ਜਿਹੜੇ ਕਿ ਸਾਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਸਾਡੇ ਵੱਲੋਂ, ਜਿਵੇਂ ਕਿ ਆਪ ਸਾਡੇ ਗੁਰੂਆਂ ਵੱਲੋਂ ਇੱਕ ਪਰੰਪਰਾ ਚਲਾਈ ਜਾਂਦੀ ਆ ਵੀ ਆਪਣਾ ਜਿਹੜਾ ਦਸਵੰਧ ਆ ਉਹ ਸਹੀ ਤਰੀਕੇ ਨਾਲ ਕੱਢ ਕੇ ਤੁਸੀਂ ਸਹੀ ਥਾਂ ਲਾਓ। ਜਿਵੇਂ ਕਿ ਪੰਜਾਬ ਦੇ ਵਿੱਚ ਲੰਗਰ ਲਗਾਏ ਜਾ ਰਹੇ ਨੇ, ਉਹਨਾਂ ਵਿੱਚੋਂ ਸਾਡੇ ਵੱਲੋਂ ਫਿਟ ਲਾਈਫ ਆਯੁਰਵੈਦਾ ਵੱਲੋਂ ਜਿਹੜਾ ਲੰਗਰ ਆ ਉਹ ਦਵਾਈਆਂ ਦਾ ਲਗਾਇਆ ਜਾ ਰਿਹਾ। ਉਹਦੇ ਵਿੱਚ ਬਾਈ ਤਰੀਕ ਤੋਂ ਲੈ ਕੇ ਛੱਬੀ ਸਤਾਈ ਤਰੀਕ ਤੱਕ ਜਿਹੜਾ ਕੈਂਪ ਆ ਸਾਡਾ ਉਹ ਚੱਲੂਗਾ ਮਹਿਲ ਕਲਾਂ ਵਿਖੇ, ਜ਼ਿਲ੍ਹਾ ਬਰਨਾਲਾ ਵਿਖੇ। ਜਿਵੇਂ ਕਿ ਸਾਡੇ ਭੈਣ ਭਰਾ ਅੱਜ ਕੱਲ੍ਹ ਕਾਫੀ ਜ਼ਿਆਦਾ ਨਸ਼ਿਆਂ ਦੇ ਵਿੱਚ ਫਸੇ ਹੋਏ ਨੇ, ਐਡਿਕਸ਼ਨ ਹੋਏ ਵੇ ਆ, ਉਹਨਾਂ ਨੂੰ ਜਿਹੜੀ ਦਵਾਈ ਆ ਦੋ ਦਿਨ ਦੀ ਬਿਲਕੁਲ ਫ੍ਰੀ ਦਿੱਤੀ ਜਾਵੇਗੀ। ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਪਰਚੀ ਬਣੇਗੀ ਉਹ ਪੰਜਾਹ ਪਰਸੈਂਟ ਤੋਂ ਲੈ ਕੇ ਅੱਸੀ ਪਰਸੈਂਟ ਤੱਕ ਆ ਜਿਹੜਾ ਉਹ ਡਿਸਕਾਊਂਟ ਦਿੱਤਾ ਜਾਊਗਾ, ਤਾਂ ਕਿ ਉਹ ਜਿਹੜਾ ਅਸ- ਨਸ਼ੇ ਦੇ ਸੇਵਨ ਕਰਦੇ ਨੇ ਉਹਦੇ ਵਿੱਚੋਂ ਆਸਾਨੀ ਨਾਲ ਉਹ ਬਾਹਰ ਆ ਸਕਣ। ਇਹ ਹੋਰ ਬਾਕੀ ਜਿਹੋ ਜਿਹੀਆਂ ਵੀ ਕਿਸੇ ਤਰ੍ਹਾਂ ਦੀਆਂ ਕੋਈ ਪ੍ਰੋਬਲਮਾਂ ਨੇ, ਜਿਵੇਂ ਪੇਟ ਨੂੰ ਲੈ ਕੇ, ਜੋੜਾਂ ਦਰਦਾਂ ਦੀ, ਲਿਵਰ ਦੀ ਹੋ ਗਈ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਮਰੀਜ਼ ਨੂੰ, ਤਾਂ ਉਹ ਆ ਕੇ ਸਾਡੇ ਨਾਲ ਆਯੁਰਵੈਦ ਕੈਂਪ ਦੇ ਵਿੱਚ ਆਪਣਾ ਦੁੱਖ ਸੁੱਖ ਸਾਂਝਾ ਕਰ ਸਕਦਾ। ਇਹ ਸਾਡੇ ਵੱਲੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਲਾਮ ਕਰਦੇ ਹਾਂ।